ਕਬੀਰ ਦੇਖ ਦੇਖ ਜਗ ਢੂੰਢਿਆ, ਕਹੂੰ ਨ ਪਾਇਆ ਠੌਰ। ਭਗਤ ਕਬੀਰ ਜੀ 92ਵੇਂ ਸ਼ਲੋਕ ਦੇ ਵਿੱਚ ਬਖਸ਼ਿਸ਼ ਕਰਦੇ, ਕਹਿੰਦੇ ਸਾਰਾ ਸੰਸਾਰ ਢੂੰਡ ਢੂੰਡ ਕੇ, ਲੱਭ ਲੱਭ ਕੇ ਵੇਖ ਲਿਆ, ਕਹੂੰ ਨਾ ਪਾਇਆ ਠੌਰ। ਸੰਗਤ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਜਿਹਦੇ ਨਾਲ ਮਨੁੱਖ ਦਾ ਪਾਰ ਉਤਾਰਾ ਹੋਣਾ, ਜਿਹਦੇ ਨਾਲ ਮਨੁੱਖ ਦੀ ਭਟਕਣਾ ਮਿਲਣੀ, ਜਿਹਦੇ ਨਾਲ ਮਨ ਦੀ ਸ਼ਾਂਤੀ ਮਿਲਣੀ ਹੈ। ਹੋਰ ਕੋਈ ਢੰਗ ਤਰੀਕਾ ਨਹੀਂ, ਨਾਮ ਤੋਂ ਬਿਨਾਂ, ਸੰਗਤ ਤੋਂ ਬਿਨਾਂ। ਸਾਰਾ ਸੰਸਾਰ ਹੀ ਢੂੰਡ ਢੂੰਡ ਕੇ ਵੇਖ ਲਿਆ। ਜਿਨ ਹਰ ਕਾ ਨਾਮ ਨਾ ਚੇਤਿਓ, ਕਹਾਂ ਭੁਲਾਨੇ ਔਰ। ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਯਾਦ ਨਹੀਂ ਕੀਤਾ, ਜਿਨ੍ਹਾਂ ਨੇ ਸੰਗਤ ਨਹੀਂ ਕੀਤੀ, ਕਹਾਂ ਕਿੱਥੇ ਭੁਲਾਨੇ ਔਰ, ਉਹ ਕਿੱਥੇ ਭਟਕਦੇ ਫਿਰਦੇ ਨੇ, ਭਾਵ ਹੋਰ ਪਾਸੇ ਭਟਕਦੇ ਫਿਰਦੇ ਨੇ। ਉਹਨਾਂ ਦੇ ਮਨ ਦੀ ਭਟਕਣਾ ਕਦੀ ਖਤਮ ਨਹੀਂ ਹੋਵੇਗੀ, ਉਹਨਾਂ ਦੇ ਮਨ ਨੂੰ ਕਦੀ ਵੀ ਆਤਮਿਕ ਸ਼ਾਂਤੀ ਨਹੀਂ ਮਿਲੇਗੀ, ਜਿਹੜੇ ਪਰਮਾਤਮਾ ਜੀ ਨੂੰ ਛੱਡ ਕੇ, ਵਾਹਿਗੁਰੂ ਜੀ ਨੂੰ ਛੱਡ ਕੇ ਹੋਰ ਪਾਸੇ ਭਟਕਦੇ ਫਿਰਦੇ ਨੇ। ਕਬੀਰ ਸੰਗਤ ਕਰੀਐ ਸਾਧ ਕੀ, ਅੰਤ ਕਰੈ ਨਿਰਬਾਹ। 93ਵਾਂ ਸ਼ਲੋਕ, ਉਹਦੇ ਵਿੱਚ ਭਗਤ ਕਬੀਰ ਜੀ ਕਿਰਪਾ ਕਰਦੇ ਨੇ। ਕਹਿੰਦੇ ਭਾਈ ਜੇ ਭਟਕਣਾ ਤੋਂ ਬਚਣਾ, ਜੇ ਆਤਮਿਕ ਸ਼ਾਂਤੀ ਚਾਹੁੰਦਾ ਹੈ, ਜੀਵਨ ਨੂੰ ਸਫਲਾ ਕਰਨਾ ਚਾਹੁੰਦਾ ਹੈ ਤੇ ਗੁਰੂ ਦੀ ਸੰਗਤ ਕਰ। ਅੰਤ ਕਰੈ ਨਿਰਬਾਹ, ਇਹਨੂੰ ਨਿਰਵਾਹੋ ਨਹੀਂ ਕਹਿਣਾ ਸੰਗਤ ਜੀ, ਨਿਰਵਾਹ। ਨਿਰਵਾਹ ਤੋਂ ਭਾਵ ਸਾਥ, ਜਿਹਨੇ ਆਖਰ ਤੇਰਾ ਸਾਥ ਦੇਣਾ, ਗੁਰੂ ਦੀ ਸੰਗਤ ਨੇ, ਨਾਮ ਨੇ ਤੇਰਾ ਸਾਥ ਦੇਣਾ, ਨਾਮ ਨੇ, ਸੰਗਤ ਨੇ ਹੀ ਭਟਕਣਾ ਤੋਂ ਬਚਾਉਣਾ, ਨਾਮ ਦੇ ਨਾਲ ਹੀ ਮਨ ਦੀ ਸ਼ਾਂਤੀ ਪ੍ਰਾਪਤ ਹੋਣੀ ਹੈ। ਸਾਕਤ ਸੰਗ ਨਾ ਕੀਜੀਐ, ਜਾ ਤੇ ਹੋਏ ਬਿਨਾਹ। ਇਸ ਲਈ ਸਾਕਤ ਦਾ ਸੰਗ ਨਾ ਕਰ, ਟੁੱਟਿਆਂ ਦੀ ਸੰਗਤ ਨਾ ਕਰ, ਜੁੜਿਆਂ ਦੀ ਸੰਗਤ ਕਰ। ਟੁੱਟਿਆਂ ਦੀ ਸੰਗਤ ਕਰੇਗਾ, ਜਿਹੜੇ ਆਪ ਭਟਕਣਾ ਵਿੱਚ ਫਸੇ ਪਏ ਨੇ, ਜਿਨ੍ਹਾਂ ਦਾ ਮਨ ਆਪਣਾ ਅਸ਼ਾਂਤ ਹੈ, ਕਹਿੰਦੇ ਉਹਨਾਂ ਦੀ ਸੰਗਤ ਕਰੇਗਾ ਤੇ ਤੇਰਾ ਨਾਸ਼ ਹੋ ਜਾਣਾ, ਭਾਵ ਤੇਰਾ ਜਨਮ ਵਿਅਰਥ ਚਲਿਆ ਜਾਣਾ, ਤੇਰਾ ਮਨ ਭਟਕਣਾ ਦੇ ਵਿੱਚ ਫਸਿਆ ਰਹਿਣਾ, ਦੁਬਿਧਾ ਵਿੱਚ ਫਸਿਆ ਰਹਿਣਾ ਤੇ ਜੀਵਨ ਵਿਅਰਥ ਹੋ ਜਾਣਾ ਹੈ। ਕਬੀਰ ਜਗ ਮੈਂ ਚੇਤਿਓ ਜਾਣ ਕੈ, ਜਗ ਮੈਂ ਰਹਿਓ ਸਮਾਏ।
ਭਗਤ ਕਬੀਰ ਜੀ ਇਸ ਸ਼ਲੋਕ ਵਿੱਚ ਬਖਸ਼ਿਸ਼ ਕਰਦੇ, ਜਗ ਮੈਂ ਚੇਤਿਓ ਜਾਣ ਕੇ ਜਗ ਮੈਂ ਰਹਿਓ ਸਮਾਏ। ਜਿਨ੍ਹਾਂ ਨੇ ਪਰਮਾਤਮਾ ਨੂੰ ਸਾਰੇ ਸੰਸਾਰ ਵਿੱਚ ਵਿਆਪਕ ਜਾਣ ਕੇ, ਸਾਰੇ ਸੰਸਾਰ ਦੇ ਵਿੱਚ ਸਮਾਇਆ ਹੋਇਆ ਜਾਣ ਕੇ ਯਾਦ ਕੀਤਾ, ਚੇਤੇ ਕੀਤਾ, ਕਹਿੰਦੇ ਭਾਈ ਉਹਨਾਂ ਦੀ ਭਟਕਣਾ ਹੋ ਗਈ ਖਤਮ। ਉਹਨਾਂ ਦੇ ਮਨ ਨੂੰ ਮਿਲ ਗਿਆ ਆਰਾਮ, ਸ਼ਾਂਤੀ ਮਿਲ ਗਈ ਮਨ ਨੂੰ, ਆਤਮਿਕ ਤੌਰ ਤੇ ਸੁਖੀ ਹੋ ਗਏ। ਤੇ ਜਿਨ ਹਰ ਕਾ ਨਾਮ ਨਾ ਚੇਤਿਓ, ਤੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਯਾਦ ਨਹੀਂ ਕੀਤਾ, ਜਿਨ੍ਹਾਂ ਨੇ ਗੁਰੂ ਦੀ ਸੰਗਤ ਨਹੀਂ ਕੀਤੀ, ਬਾਧੈ ਜਨਮੇ ਆਏ। ਕਹਿੰਦੇ ਵੀ ਉਹ ਜਨਮ ਮਰਨ ਦੇ ਗੇੜ ਵਿੱਚ ਫਸ ਗਏ, ਦੁੱਖਾਂ ਦੇ ਵਿੱਚ ਫਸ ਗਏ ਉਹ। ਉਹਨਾਂ ਦਾ ਮਨ ਜਿਹੜਾ ਹੈ ਭਟਕਣਾ ਦੇ ਵਿੱਚ ਪਿਆ ਰਿਹਾ। ਕਬੀਰ ਆਸਾ ਕਰੀਏ RAM ਕੀ, ਅਵਰ ਆਸ ਨਿਰਾਸ਼। ਇਸ ਲਈ ਭਗਤ ਕਬੀਰ ਜੀ ਸਮਝਾਉਂਦੇ ਨੇ, ਕਹਿੰਦੇ ਭਾਈ ਜੇ ਆਸ ਰੱਖਣੀ ਤੇ ਰਾਮ ਤੇ ਰੱਖ, ਪਰਮਾਤਮਾ ਤੇ ਰੱਖ, ਅੱਲਾ ਤੇ ਰੱਖ, ਵਾਹਿਗੁਰੂ ਤੇ ਰੱਖ। ਇਹ ਵਾਹਿਗੁਰੂ ਦੇ ਪਰਮਾਤਮਾ ਦੇ ਸਾਰੇ ਨਾਮ ਨੇ। ਕਹਿੰਦੇ ਵਾਹਿਗੁਰੂ ਤੇ ਪਰਮਾਤਮਾ ਦੇ ਉੱਤੇ ਭਰੋਸਾ ਕਰ, ਅਵਰੈ ਆਸ ਨਿਰਾਸ਼। ਹੋਰ ਪਾਸੇ ਆਸ ਰੱਖੇਗਾ ਤੇ ਨਿਰਾਸ਼ ਹੀ ਹੋਣਾ ਪੈਣਾ। ਭਾਵ ਸੰਗਤ ਤੋਂ ਬਿਨਾਂ, ਨਾਮ ਤੋਂ ਬਿਨਾਂ ਪਾਰ ਉਤਾਰਾ ਨਹੀਂ ਹੋਣਾ, ਹੋਰ ਪਾਸਿਓਂ ਦੁੱਖ ਹੀ ਮਿਲਣੇ ਨੇ। ਨਰਕ ਪਰੈ ਤੇ ਮਾਨਈ, ਮਾਨਈ ਤੋਂ ਭਾਵ ਮਨੁੱਖ, ਤੇ ਤੋਂ ਭਾਵ ਉਹ ਮਨੁੱਖ ਨਰਕ ਪਰੈ, ਨਰਕ ਵਿੱਚ ਪੈਂਦਾ, ਭਾਵ ਦੁੱਖਾਂ ਵਿੱਚ ਪੈਂਦਾ, ਦੁੱਖ ਭੋਗਦਾ। ਜੋ ਹਰ ਨਾਮ ਉਦਾਸ, ਜਿਹੜਾ ਨਾਮ ਤੋਂ ਉਪਰਾਮ ਹੋ ਗਿਆ, ਜਿਹੜਾ ਨਾਮ ਨੂੰ ਛੱਡ ਬੈਠਾ, ਜਿਹੜਾ ਨਾਮ ਤੋਂ ਬੇਮੁਖ ਹੋ ਗਿਆ, ਜਿਹੜਾ ਸੰਗਤ ਤੋਂ ਬੇਮੁਖ ਹੋ ਗਿਆ, ਭਗਤ ਕਬੀਰ ਜੀ ਕਹਿੰਦੇ ਭਾਈ ਉਹ ਫਿਰ ਦੁੱਖਾਂ ਵਿੱਚ ਪੈਂਦਾ ਹੈ। ਤੇ ਜਿਹੜੇ ਨਾਮ ਜਪਦੇ, ਸੰਗਤ ਕਰਦੇ ਨੇ, ਗੁਰੂ ਦੇ ਨਾਲ ਜੁੜਦੇ ਨੇ, ਉਹਨਾਂ ਦਾ ਜੀਵਨ ਜਿਹੜਾ ਸਫਲਾ ਹੋ ਜਾਂਦਾ ਹੈ, ਉਹ ਵਾਹਿਗੁਰੂ ਦੇ ਨਾਲ ਇੱਕਮਿਕ।